ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੀ ਹਰਿਆਣੇ 'ਚ ਹਨੇਰੀ ਚੱਲ ਰਹੀ ਹੈ ਤੇ ਅਸੀਂ ਭਾਜਪਾ ਦਾ ਸਫਾਇਆ ਕਰਨ ਜਾ ਰਹੇ ਹਾਂ। ਭਾਜਪਾ ਨਾਲ ਕਾਂਗਰਸ ਦੀ ਲੜਾਈ ਸਿਰਫ ਚੋਣ ਨਹੀਂ, ਸਗੋਂ ਸੰਵਿਧਾਨ ਅਤੇ ਦੇਸ਼ ਨੂੰ ਬਚਾਉਣ ਲਈ ਹੈ। ਭਾਜਪਾ ਗਰੀਬ ਅਤੇ ਪਛੜੇ ਲੋਕਾਂ ਦੀ ਰੱਖਿਆ ਕਰਨ ਵਾਲੇ ਸੰਵਿਧਾਨ ਅਤੇ ਰਾਖਵੇਂਕਰਨ ਤੇ ਸਿੱਧਾ ਹਮਲਾ ਕਰ ਰਹੀ ਹੈ ਅਤੇ ਇਸ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਾਰੀਆਂ ਸੰਸਥਾਵਾਂ ਆਰਐਸਐਸ ਅਤੇ ਦੇ ਲੋਕਾਂ ਅਤੇ ਵੱਡੇ ਉਦਯੋਗਪਤੀਆਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਹਨ। ਅੱਜ ਦੇਸ਼ ਦੀ 90% ਆਬਾਦੀ ਭਾਵ ਦਲਿਤਾਂ, ਪਛੜੇ ਲੋਕਾਂ ਅਤੇ ਗਰੀਬਾਂ ਨੂੰ ਕੁਝ ਨਹੀਂ ਮਿਲ ਰਿਹਾ। ਸਰਕਾਰ ਚਲਾ ਰਹੇ ਸ਼ਕਤੀਸ਼ਾਲੀ ਅਹੁਦਿਆਂ ਤੇ ਨਾ ਤਾਂ ਦਲਿਤ, ਨਾ OBC ਅਤੇ ਨਾ ਹੀ ਕੋਈ ਆਦੀਵਾਸੀ ਹੈ। ਹਰਿਆਣਾ ਚੋਣਾਂ 'ਚ ਸ਼ਾਨਦਾਰ ਐਂਟਰੀ ਕਰਦੇ ਹੋਏ ਉਹਨਾਂ ਅਸੰਧ ਦੀ ਅਨਾਜ ਮੰਡੀ 'ਚ ਕਾਂਗਰਸ ਵੱਲੋਂ ਆਯੋਜਿਤ ਵਿਜੇ ਸੰਕਲਪ ਰੈਲੀ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਜੀਟੀ ਰੋਡ ਬੈਲਟ ਦੇ ਪਾਣੀਪਤ ਤੇ ਕਰਨਾਲ ਜ਼ਿਲ੍ਹੇ ਦੀਆਂ 9 ਸੀਟਾਂ ਦੇ ਨਾਲ-ਨਾਲ ਸਫੀਦੋਂ ਸੀਟ ਸਾਧਨ ਦਾ ਕੰਮ ਕੀਤਾ।